ਮਿਲ ਪਾਈਏ ਰਸਨਾ ਨਾਮ ਭਣਾ ਦੇ ਮਹਾਂ ਵਾਕਾਂ ਅਨੁਸਾਰ ਆਪਾਂ ਨਾਮ ਜਪਦੇ ਹਾਂ, ਬਾਣੀ ਪੜ੍ਹਦੇ ਹਾਂ, ਅਰਦਾਸਾਂ ਕਰਦੇ ਹਾਂ, ਨਵਾਂ ਸਾਲ ਜਿਹੜਾ ਨਵਾਂ ਸਾਲ ਮਨਾਈਏ। ਸਮੂਹ ਸੰਗਤਾਂ ਦੇ ਚਰਨਾਂ 'ਚ ਮੈਂ ਬੇਨਤੀ ਕਰਨਾ ਹੈ ਭਾਈ, ਇੱਕ ਜਨਵਰੀ ਉਹਨਾਂ ਨੂੰ ਮੁਬਾਰਕ ਹੈ, ਸਭ ਨੂੰ ਮੁਬਾਰਕ ਹੈ, ਪਰ ਸਿੱਖ ਧਰਮ ਅਨੁਸਾਰ ਗੁਰੂ ਨਾਨਕ ਸਾਹਿਬ ਦੇ ਫਲਸਫੇ ਫਲਸਫੇ ਅਨੁਸਾਰ ਜੋ ਸੰਮਤ ਪੰਜ ਸੌ ਛਪੰਜਾ ਸਾਲ ਉਹ ਇੱਕ ਚੇਤਰ ਤੋਂ ਆਰੰਭ ਹੁੰਦਾ ਹੈ। ਸਾਰੀਆਂ ਸੰਗਤਾਂ ਨੂੰ ਇੱਥੇ ਆਉਣ ਦੀ ਅਪੀਲ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਪਵਿੱਤਰ ਸਥਾਨ ਉੱਪਰ ਅੱਜ ਸਾਰੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਸਾਰੀਆਂ ਜਥੇਬੰਦੀਆਂ ਇਲਾਕੇ ਦੀਆਂ ਇਕੱਠੀਆਂ ਹੋ ਕੇ ਨਾਨਕਸ਼ਾਹੀ ਸੰਮਤ ਦੇ ਨਵੇਂ ਸਾਲ ਦੀ ਇੱਕ ਚੇਤ ਤੋਂ ਜੋ ਆਰੰਭਤਾ ਹੋ ਰਹੀ ਆ, ਉਹਦੇ ਸੰਬੰਧ 'ਚ ਇਹ ਸਾਰਾ ਸਮਾਗਮ ਲਿਖਿਆ ਗਿਆ ਵਾ। ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਸਾਰੇ ਹੁੰਮ ਹੁਮਾ ਕੇ, ਸਾਰਿਆਂ ਬੁਲਾਰਿਆਂ ਨੇ ਬੜੀ ਅੱਛੀ ਤਰ੍ਹਾਂ ਸਾਰੀ ਡਿਟੇਲ ਦੱਸੀ ਆ ਪ੍ਰਬੰਧ ਦੀ। ਇੱਥੇ ਸਾਰਾ ਕੁਝ ਪ੍ਰਬੰਧਕ ਤਿਆਰ ਆ, ਸੇਵਾਦਾਰ ਤਿਆਰ ਨੇ, ਪਾਰਕ ਦਾ ਠੀਕ ਆ, ਜਥਿਆਂ ਨੂੰ ਸਭ ਸਾਰਿਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ। ਸੰਗਤ ਨੂੰ ਗੁਰੂ ਦੇ ਫਲਸਫੇ ਤੋਂ ਜਾਣੂ ਕਰਾਉਣਾ ਵਾ। ਗੁਰੂ ਨਾਨਕ ਸਾਹਿਬ ਦਾ ਫਲਸਫਾ ਹੈ ਕੀ? ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਸਰਬੱਤ ਦਾ ਭਲਾ ਮੰਗਦੀ ਆ। ਮਹਾਰਾਜ ਦਾ ਜੋ ਫਲਸਫਾ ਅਸੀਂ ਘਰ ਘਰ ਪਹੁੰਚਾਉਣਾ ਵਾ, ਇਹ ਸਾਰਾ ਗਾੜੀ ਅਰਦਾਸ ਆ। ਸਾਰੇ ਹੀ ਹੁੰਮ ਹੁਮਾ ਕੇ ਸਮਾਗਮ ਦੀ ਹਾਜ਼ਰੀ ਭਰੋ ਤਾਂ ਕਿ ਅਸੀਂ ਗੁਰੂ ਚਰਨਾਂ ਦਾ ਪਿਆਰ ਦਾ ਨਿੱਘ ਮਾਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਦੱਸ ਦਿਓ ਜਿਹੜਾ ਨਾਨਕਸ਼ਾਹੀ ਦਾ ਸਾਲ ਮਨਾਇਆ ਜਾ ਰਿਹਾ, ਇਹਦੇ ਸੰਬੰਧ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਇਹ ਜੋ ਮਹਾਨ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਨੇਜਰ ਸਰਦਾਰ ਰਣਜੀਤ ਸਿੰਘ ਦੀ ਅਗਵਾਈ ਦੇ ਵਿੱਚ ਸਾਰੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਸਭਾ ਸੁਸਾਇਟੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਜੋ ਨਾਨਕਸ਼ਾਹੀ ਸੰਮਤ ਪੰਜ ਸੌ ਛਪੰਜਾ ਜੋ ਹੈ, ਬੜੀ ਚੜ੍ਹਦੀ ਕਲਾ ਦੇ ਨਾਲ, ਜੋਸ਼ ਦੇ ਨਾਲ, ਉਤਸ਼ਾਹ ਦੇ ਨਾਲ ਇਸ ਸਥਾਨ ਤੇ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਵਿਖੇ ਮਨਾਇਆ ਜਾਣਾ ਹੈ। ਉਸ ਸੰਬੰਧ ਵਿੱਚ ਸਾਰੇ ਪ੍ਰੋਗਰਾਮ ਦੀ ਰੂਪਰੇਖਾ ਜੋ ਹੈ ਆਪ ਨੇ ਸਤਿਕਾਰਯੋਗ ਭਾਈ ਜਸਵਿੰਦਰ ਸਿੰਘ ਹੋਰਾਂ ਪਾਸੋਂ ਸਰਵਣ ਕੀਤੀ ਹੈ ਕਿ ਤੀਹ ਫੱਗਣ ਨੂੰ ਤੇਰਾਂ ਮਾਰਚ ਉਸ ਰਾਤ ਤੋਂ ਇਹ ਸਮਾਗਮ ਜਿਹੜੇ ਹਨ ਰਾਤ ਸੱਤ ਵਜੇ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਆਰੰਭ ਹੋਣਗੇ। ਸਭ ਤੋਂ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ, ਸ੍ਰੀ ਗੁਰੂ ਅਰਜਨ ਦੇਵ ਸੇਵਕ ਜਥੇ ਦੀ ਸੰਗਤਾਂ ਰਲ ਮਿਲ ਕਰਕੇ ਸੰਗਤੀ ਰੂਪ ਵਿੱਚ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਕਰਨਗੇ। ਉਸ ਤੋਂ ਉਪਰੰਤ ਨਿਸ਼ਕਾਮ ਕੀਰਤਨ ਜਥਾ ਕੀਰਤਨ ਦੁਆਰਾ ਆਪ ਜੀ ਨਿਹਾਲ ਕਰੇਗਾ। ਇਸੇ ਤਰ੍ਹਾਂ ਅਗਲੇ ਦਿਨ ਜੋ ਨਵਾਂ ਸਾਲ ਹੈ ਇੱਕ ਚੇਤ, ਚੌਦਾਂ ਮਾਰਚ, ਉਸ ਰਾਤ ਨੂੰ ਵੀ ਸਮਾਗਮ ਜੋ ਹੈ, ਜੋ ਪੰਥਕ ਏਜੰਡਾ ਹੈ ਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇਹ ਪੰਥ ਰਚਣ ਵੇਲੇ ਕਿਸ ਪਰਿਪੇਖ ਦੇ ਵਿੱਚ ਸੰਗਤਾਂ ਨੂੰ ਅੰਧੇਰੇ ਵਿੱਚੋਂ ਕੱਢਣ ਵਾਸਤੇ ਇਹ ਯਤਨ ਕੀਤੇ, ਚਾਰ ਉਦਾਸੀਆਂ ਕੀਤੀਆਂ, ਉਸ ਏਜੰਡੇ ਨੂੰ ਲੈ ਕੇ ਸਾਰਾ ਜਿਹੜਾ ਰਾਤ ਦਾ ਸਮਾਗਮ ਹੈ ਉਸ ਨੂੰ ਮੁੱਖ ਰੱਖ ਕੇ ਕੀਤਾ ਜਾਵੇਗਾ। ਜਿਸ ਦੇ ਵਿੱਚ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਭਾਈ ਸਾਹਿਬ ਜੀ ਨੇ ਦੱਸਿਆ ਹੈ, ਜ਼ਰੀ ਰਾਗੀ ਜੱਥਾ ਉਹ ਆਪ ਜੀ ਨੂੰ ਨਿਹਾਲ ਕਰੇਗਾ। ਉਪਰੰਤ ਭਾਈ ਸਰੂਪ ਸਿੰਘ ਜੀ ਕੰਡਿਆਲਾ ਢਾਡੀ ਜੱਥਾ, ਫਿਰ ਭਾਈ ਜਸਵਿੰਦਰ ਸਿੰਘ ਜੀ ਉਹ ਆਪ ਜੀ ਨੂੰ ਗੁਰੂ ਇਤਿਹਾਸ ਦੁਆਰਾ ਨਿਹਾਲ ਕਰਨਗੇ। ਔਰ ਅਖੀਰ ਦੇ ਉੱਤੇ ਜੋ ਵਿਸ਼ੇਸ਼ ਤੌਰ ਦੇ ਉੱਤੇ ਪੰਥ ਦੀ ਮਹਾਨ ਸ਼ਖਸੀਅਤ ਗਿਆਨੀ ਹਰਪ੍ਰੀਤ ਸਿੰਘ ਜੀ ਸਿੰਘ ਸਾਹਿਬ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ, ਉਹ ਆਪ ਜੀ ਨੂੰ ਇਸ ਸੰਬੰਧ ਵਿੱਚ ਪੂਰਾ ਇਤਿਹਾਸ ਆਪ ਜੀ ਨੂੰ ਸਵਰਨ ਕਰਾਉਣਗੇ। ਇਹ ਜਿੰਨੇ ਵੀ ਸਮਾਗਮ ਹਨ, ਇਹਨਾਂ ਦਾ ਜੋ ਮੁੱਖ ਏਜੰਡਾ ਹੈ ਉਹ ਇਹ ਹੈ ਕਿ ਖਾਲਸੇ ਦੀ ਚੜ੍ਹਦੀ ਕਲਾ, ਖਾਲਸੇ ਦੀ ਜੋ ਵਿਲੱਖਣ ਸ਼ਖਸੀਅਤ ਹੈ, ਇਸੇ ਤਰ੍ਹਾਂ ਜੋ ਭਾਰਤੀ ਸੱਭਿਅਤਾ ਦਾ ਪ੍ਰਤੀਕ ਹੈ ਦੇਸੀ ਮਹੀਨੇ, ਇਹ ਨਿਰੇ ਸਿੱਖਾਂ ਦਾ ਨਹੀਂ, ਹਿੰਦੂ ਸੱਭਿਅਤਾ ਦਾ ਵੀ ਜਿਹੜਾ ਇਤਿਹਾਸ ਹੈ ਉਹ ਦੇਸੀ ਮਹੀਨੇ ਦੇ ਨਾਲ ਜੁੜਿਆ ਹੋਇਆ ਹੈ। ਸੰਗਰਾਂਦ ਦਾ ਮਹੀਨਾ ਜੋ ਹੈ ਉਹ ਦੇਸੀ ਮਹੀਨੇ ਦੇ ਨਾਲ ਜੁੜਿਆ ਹੋਇਆ ਹੈ। ਬਾਰਾਂ ਮਾਹ ਜਿਹੜੇ ਹਨ ਉਹ ਵੀ ਇਸੇ ਤਰ੍ਹਾਂ ਹੀ ਦੇਸੀ ਮਹੀਨੇ ਦੇ ਨਾਲ ਜੁੜੇ ਹੋਏ ਹਨ। ਇਹ ਸਾਰੀ ਚੀਜ਼ਾਂ ਨੂੰ ਉਜਾਗਰ ਕਰਨ ਵਾਸਤੇ, ਆਪਣੇ ਜਿਹੜਾ ਸਾਡੇ ਵਿਲੱਖਣ ਇਤਿਹਾਸ ਹੈ ਉਸ ਨੂੰ ਉਜਾਗਰ ਕਰਨ ਵਾਸਤੇ ਇਹਨਾਂ ਪ੍ਰੋਗਰਾਮਾਂ ਦਾ ਪ੍ਰਬੰਧ ਕੀਤਾ ਗਿਆ ਹੈ। ਔਰ ਉਸ ਰਾਤ ਨੂੰ ਤੀਹ ਫੱਗਣ ਦੀ ਰਾਤ ਨੂੰ ਰਾਤ ਬਾਰਾਂ ਵਜੇ ਜਦੋਂ ਨਵਾਂ ਸਾਲ ਆਰੰਭ ਹੋਏਗਾ, ਵਿਸ਼ੇਸ਼ ਤੌਰ ਤੇ ਭਾਰੀ ਆਤਿਸ਼ਬਾਜ਼ੀ ਜਿਹੜੀ ਹੈ ਉਹ ਵੀ ਕੀਤੀ ਜਾਵੇਗੀ। ਔਰ ਨਾਲ ਹੀ ਸਾਰੇ ਇਲਾਕੇ ਦੀ ਸੰਗਤਾਂ ਨੂੰ ਅਪੀਲ ਕੀਤੀ ਗਈ ਹੈ, ਇਸ ਵਾਸਤੇ ਬਹੁਤ ਵੱਡਾ ਉਪਰਾਲਾ ਵੀ ਕੀਤਾ ਗਿਆ ਹੈ ਕਿ ਹਰ ਘਰ ਦੇ ਵਿੱਚ ਕੇਸਰੀ ਨਿਸ਼ਾਨ ਸਾਹਿਬ ਜਿਹੜੇ ਹਨ ਉਹ ਝੁੱਲਣੇ ਚਾਹੀਦੇ ਹਨ। ਘਰਾਂ ਦੇ ਉੱਪਰ, ਦੁਕਾਨਾਂ ਦੇ ਉੱਪਰ, ਗੁਰਦੁਆਰਿਆਂ ਦੇ ਉੱਪਰ, ਗਲੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਇਹ ਜਿਹੜੇ ਨਿਸ਼ਾਨ ਸਾਹਿਬ ਇਹ ਝੁੱਲਣਗੇ ਔਰ ਤਾਂ ਜੋ ਸਾਰੀ ਜਿਹੜੀ ਇਹ ਖਲਕਤ ਹੈ ਉਹਨੂੰ ਪਤਾ ਲੱਗ ਸਕੇ ਖਾਲਸੇ ਦਾ ਜਿਹੜਾ ਨਵਾਂ ਸਾਲ ਹੈ ਉਹ ਨਾਨਕਸ਼ਾਹੀ ਸੰਮਤ ਇੱਕ ਚੇਤ ਨੂੰ ਆਰੰਭ ਹੋਣਾ ਹੈ। ਸੋ ਮੇਰੀ ਫੇਰ ਸਾਰੀ ਸੰਗਤਾਂ ਨੂੰ ਬੇਨਤੀ ਹੈ, ਸਾਰੀਆਂ ਸਭਾ ਸੁਸਾਇਟੀਆਂ ਨੂੰ, ਇਲਾਕੇ ਦੀਆਂ ਸੰਗਤਾਂ ਨੂੰ, ਹਿੰਦੂ ਸਭਾਵਾਂ ਨੂੰ ਇਹ ਅਪੀਲ ਹੈ ਕਿ ਸਭ ਦਾ ਸਾਂਝਾ ਜਿਹੜਾ ਨਵਾਂ ਸਾਲ ਹੈ ਭਾਰਤੀ ਸੱਭਿਅਤਾ ਦਾ ਪ੍ਰਤੀਕ ਹੈ, ਸਿੱਖ ਕੌਮ ਦੀ ਸ਼ਾਨ ਹੈ। ਸਾਰਿਆਂ ਨੇ ਰਲ ਮਿਲ ਕਰਕੇ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਉਣਾ ਹੈ ਔਰ ਸਹਿਯੋਗ ਦੇ ਕਰਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ ਜੀ। ਇੰਨੀ ਬੇਨਤੀ ਪ੍ਰਵਾਨ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਕਿ ਇਲਾਕਾ ਧਾਰੀਵਾਲ ਦੇ ਬਹੁਤ ਹੀ ਇਤਿਹਾਸਕ ਗੁਰਦੁਆਰਾ ਬੁਰਜ ਸਾਹਿਬ ਵਿਖੇ ਅ, ਦੋ ਦਿਨ ਦਾ ਸਮਾਗਮ ਜਿਹੜਾ ਹੈਗਾ ਸਿੱਖੀ ਪ੍ਰਤੀ, ਖਾਲਸਾ ਰਾਜ ਪ੍ਰਤੀ ਜਿਹੜਾ ਕਰਵਾਇਆ ਜਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਇਲਾਕੇ ਦੀਆਂ ਵੱਖ-ਵੱਖ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ, ਸਾਰੀਆਂ ਸੁਸਾਇਟੀਆਂ ਵੱਲੋਂ ਇਕੱਠੇ ਹੋ ਕੇ ਤੇਰਾਂ ਅ, ਮਾਰਚ ਔਰ ਚੌਦਾਂ ਮਾਰਚ ਦੀ ਤੇਰਾਂ ਦੀ ਰਾਤ ਨੂੰ ਔਰ ਚੌਦਾਂ ਦੀ ਰਾਤ ਨੂੰ ਦੋ ਦਿਨ ਦਾ ਸਮਾਗਮ ਹੈਗਾ, ਜਿਹਦੇ ਵਿੱਚ ਵਿਚਾਰ ਚਰਚਾ ਕੀਤੀ ਜਾਏਗੀ ਨਾਨਕਸ਼ਾਹੀ ਕੈਲੰਡਰ ਦੀ। ਨਾਨਕਸ਼ਾਹੀ ਕੈਲੰਡਰ ਜਦੋਂ ਸ਼ੁਰੂਆਤ ਹੋਣਾ ਇੱਕ ਚੇਤ ਨੂੰ, ਨਾਨਕਸ਼ਾਹੀ ਕੈਲੰਡਰ ਨੂੰ ਨਾਨਕ ਗੁਰੂ ਨਾਨਕ ਦੇਵ ਜੀ ਜਦੋਂ ਇਸ ਭਾਰਤ ਦੇਸ਼ ਦੇ ਵਿੱਚ, ਇਸ ਏਸ਼ੀਆ ਪ੍ਰਸ਼ਾਂਤ ਦੇ ਵਿੱਚ ਆਏ ਨੇ ਤੇ ਉਹਨਾਂ ਦਾ ਕੀ ਫਲਸਫਾ ਸੀਗਾ, ਉਹਦੇ ਸਭ ਬਾਰੇ ਵਿਚਾਰ ਚਰਚਾਵਾਂ ਕੀਤੀਆਂ ਜਾਣਗੀਆਂ। ਉਹਨੂੰ ਅਸੀਂ ਧਾਰਮਿਕ ਤੌਰ ਤੇ ਔਰ ਰਾਜਨੀਤਿਕ ਔਰ ਸਮਾਜਿਕ ਤੌਰ ਤੇ ਵੀ ਉਹਦੀ ਵਿਚਾਰ ਚਰਚਾ ਕਰਾਂਗੇ। ਔਰ ਮੈਂ ਸਾਰੇ ਇਲਾਕੇ ਦੀਆਂ ਸੰਗਤਾਂ ਨੂੰ, ਵੱਖ-ਵੱਖ ਸੰਗਤਾਂ ਨੂੰ, ਸੁਣਨ ਵਾਲੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿਹੜਾ ਹੈਗਾ ਤੇਰਾਂ ਮਾਰਚ ਦੀ ਰਾਤ ਨੂੰ ਔਰ ਚੌਦਾਂ ਮਾਰਚ ਦੀ ਰਾਤ ਨੂੰ ਸਾਡੇ ਧਾਰੀਵਾਲ ਸਾਹਿਬ ਵਿਖੇ ਪਹੁੰਚ ਕੇ ਵੱਖ-ਵੱਖ ਵੱਡੀਆਂ ਵੱਡੀਆਂ ਜਿਹੜੀਆਂ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ ਨੇ, ਉਹਨਾਂ ਦੇ ਵਿਚਾਰ ਜਿਹੜੇ ਸੁਣਨੇ ਨੇ ਔਰ ਇਹ ਸਿੱਖ ਧਰਮ ਦੀ ਜੋ ਪਰਿਭਾਸ਼ਾ, ਅਸਰ ਸਿੱਖ ਧਰਮ ਦਾ ਜੋ ਫਲਸਫਾ, ਉਹਨੂੰ ਗ੍ਰਹਿਣ ਕਰਕੇ ਉਹਨੂੰ ਆਪਣੇ ਪਰਿਵਾਰ 'ਚ ਤੇ ਆਪਣੇ ਇਲਾਕੇ ਦੇ ਵਿੱਚ ਲਾਗੂ ਕਰਨਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।